ਮਾਮਲਾ ਹੋਇਆ ਜੀ, ਗੋਲੀ ਕਾਂਡ ਹੋਇਆ ਗਾ, ਕੀ ਹੈ ਪੂਰੀ ਘਟਨਾ ਜੀ?
ਅੱਜ ਸਾਡੀ ਇੱਕ PCR party Victor 2, ਜਿਸ ਦੇ ਇੰਚਾਰਜ ਏਐਸਆਈ ਜਸਕਰਨ ਸਿੰਘ, ਜਿਸ ਦਾ ਇਹ ਬੀਟ ਏਰੀਆ ਸਿਪਲ ਹੋਟਲ ਤੇ ਉਸ ਦੇ ਆਸ-ਪਾਸ ਦੇ ਏਰੀਆ, ਉੱਥੇ ਆਪਣੀ ਡਿਊਟੀ ਕਰ ਰਹੇ ਸੀਗੇ, ਤਾਂ ਉਹਨਾਂ ਕੋਲ ਇਨਫੋਰਮੇਸ਼ਨ ਆਈ ਵੀ ਕੁਝ ਬੰਦੇ, ਦੋ ਬੰਦੇ ਆ, ਇਹ ਗੱਡੀ ਹੈ ਵਰਨਾ ਗੱਡੀ, ਤੇ ਇਹ ਡਰੱਗਸ ਦਾ ਕੰਮ ਕਰਦੇ ਆ। ਤੇ ਉਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਆ, ਇਹਨਾਂ ਨੇ ਆਪਣੀ ਜਦੋਂ ਪਾਰਟੀ ਮੂਵ ਕੀਤੀ ਤਾਂ ਅੱਗੇ ਇਹ ਗੱਡੀ ਉਹਨਾਂ ਨੂੰ ਮਿਲ ਗਈ। ਜਦੋਂ ਗੱਡੀ ਵਾਲਿਆਂ ਨੂੰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਗੱਡੀ ਵਾਲਿਆਂ ਨੇ ਜਿਹੜੀ ਹੈਗੀ ਆ, ਦੋ ਮੁੰਡੇ ਸੀਗੇ ਉਹਦੇ ਵਿੱਚ ਸਵਾਰ ਸੀਗੇ, ਇੱਕ ਸੁਖਦੀਪ ਸਿੰਘ ਸੀਗਾ, ਇੱਕ ਉਹਦੇ ਨਾਲ ਉਹਦਾ ਦੋਸਤ ਅਵਤਾਰ ਸਿੰਘ ਸੀਗਾ, ਦੋਦਾ ਦਾ ਰਹਿਣ ਵਾਲਾ ਉਹ, ਇਹ ਬਠਿੰਡਾ ਦਾ ਰਹਿਣ ਵਾਲਾ। ਉਹਦੇ ਵਿੱਚੋਂ ਉਹਨਾਂ ਨੇ ਜਿਹੜੀ ਇਹ ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰ ਦਿੱਤਾ। ਫਾਇਰ ਦੇ ਵਿੱਚ ਇਹਨਾਂ ਨੇ ਵੀ ਜਵਾਬੀ, ਏਐਸਆਈ ਜਸਕਰਨ ਸਿੰਘ ਤੇ ਇਹਦੀ ਪਾਰਟੀ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਰਿਟੈਲੀਏਟ ਕੀਤਾ, ਆਪਣੀ ਰਿਸਪੌਂਡ ਕੀਤਾ, ਇਹਨਾਂ ਨੇ ਫਾਇਰ ਕੀਤੇ। ਇਸ ਤੋਂ ਬਾਅਦ ਜਿਹੜੀ ਹੈਗੀ ਆ ਗੱਡੀ ਭਜਾ ਕੇ ਉੱਥੋਂ ਲੈ ਗਏ। ਸਾਡੀ ਗੱਡੀ ਦੇ ਵਿੱਚ ਹਿੱਟ ਵੀ ਕੀਤਾ ਉਹਨਾਂ ਨੇ। ਗੱਡੀ ਭਜਾ ਕੇ ਉੱਥੋਂ ਮੌਕੇ ਤੋਂ ਲੈ ਗਏ, ਫਰਾਰ ਹੋ ਗਏ। ਅੱਗੇ ਜਦੋਂ ਰਾਹਗੀਰ ਜਾ ਰਿਹਾ ਸੀ, ਉਹਦੇ ਵਿੱਚ ਇੱਕ ਸਕੂਟੀ ਵਾਲਾ ਆ ਰਿਹਾ ਸੀ, ਉਹਨਾਂ ਨੂੰ ਵੀ ਇਹਨਾਂ ਨੇ ਹਿੱਟ ਕੀਤਾ। ਉਸ ਤੋਂ ਬਾਅਦ ਜਿਹੜੀ ਸਾਡੀ ਪੀਸੀਆਰ ਪਾਰਟੀ ਸਾਰੀਆਂ ਐਕਟੀਵੇਟ ਕੀਤੀਆਂ ਗਈਆਂ, ਜੋ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਪੀਸੀਆਰ ਪਾਰਟੀ ਤੇ ਵਿਕਟਰ ਪਾਰਟੀ ਚਲਾਈਆਂ ਗਈਆਂ ਨੇ। ਇਨਫੋਰਮੇਸ਼ਨ ਸ਼ੇਅਰ ਹੋਣ ਤੋਂ ਬਾਅਦ ਸਾਰੀ ਪਾਰਟੀ ਅਲਰਟ ਹੋ ਗਈ, ਤਾਂ ਸਾਡੀ ਇੱਕ ਪਾਰਟੀ ਨੇ ਅਸੀਂ ਇਹਨਾਂ ਨੂੰ ਗੱਡੀ ਤੇ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਰਾਉਂਡ ਅਪ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਸ ਦੇ ਵਿੱਚ ਜਿਹੜਾ ਸੁਖਦੀਪ ਸਿੰਘ ਹੈ, ਜੋ ਬਠਿੰਡਾ ਦਾ ਰਹਿਣ ਵਾਲਾ, ਉਹਨੂੰ ਰਾਉਂਡ ਅਪ ਕਰ ਲਿਆ ਗਿਆ। ਗੱਡੀ ਜਿਹੜੀ ਇਹਨਾਂ ਦੇ ਕੋਲ ਸੀਗੀ, ਵਰਨਾ ਗੱਡੀ ਹੈ, ਉਹਨੂੰ ਅਸੀਂ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਜਿਹੜੀ ਹੈਗੀ ਗੱਡੀ ਦੀ ਤਲਾਸ਼ੀ ਕਰਕੇ ਉਹਦੇ ਵਿੱਚ ਕੁਝ ਆਬਜੈਕਸ਼ਨੇਬਲ ਸਾਨੂੰ ਪਦਾਰਥ ਵੀ ਮਿਲੇ ਨੇ, ਨਸ਼ੀਲਾ ਪਦਾਰਥ ਹੈ। ਸੋ ਅਸੀਂ ਜਿਹੜੀ ਬਣਦੀ ਕਾਰਵਾਈ ਜਿਹੜੀ ਹੈਗੀ, ਮੁਕੱਦਮਾ ਦਰਜ ਇਹਨਾਂ ਦੇ ਰਜਿਸਟਰ ਕੀਤਾ ਜਾ ਰਿਹਾ। ਜਲਦੀ ਹੀ ਜਿਹੜਾ ਦੂਸਰਾ ਦੋਸ਼ੀ ਹੈ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ। ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀਆਂ ਨੇ ਐਕਟੀਵੇਟ ਕੀਤੀਆਂ ਗਈਆਂ ਨੇ।
ਸਰ, ਨਸ਼ਾ ਤਸਕਰ ਹੈ ਜੀ?
ਦੇਖੋ, ਜਿਹੜੀ ਇਹਨਾਂ ਦੀ ਇਨਫੋਰਮੇਸ਼ਨ ਆਈ ਸੀਗੀ, ਡਰੱਗਸ ਰਿਲੇਟਡ ਸੀਗੀ। ਇਹ ਚਿੱਟੇ ਦਾ ਕਾਰੋਬਾਰ ਜਿਹੜਾ ਹੈਗਾ ਆ, ਕਰਦੇ ਵੀ ਤੇ ਪੀਂਦੇ ਵੀ ਆ, ਨਸ਼ਾ ਵੀ ਕਰਦੇ ਆ। ਸੋ ਡੈਫੀਨਿਟਲੀ ਜਿਹੜਾ ਦੂਸਰਾ ਦੋਸ਼ੀ ਹੈਗਾ, ਇੱਕ ਦੋਸ਼ੀ ਅਸੀਂ ਫੜਿਆ, ਇਹ ਵੀ ਨਸ਼ਾ ਕੀਤਾ ਹੋਇਆ ਤੇ ਇਹਦਾ ਵੀ ਅਸੀਂ ਜਿਹੜਾ ਹੈਗਾ ਪ੍ਰੋਪਰ ਜਿਹੜਾ ਮੈਡੀਕਲ ਚੈੱਕਅਪ ਕਰਵਾ ਕੇ ਜਿਹੜੀ ਇਹਦੇ
ਪਹਿਲਾਂ ਵੀ ਇਸ ਦੇ ਉੱਤੇ ਕੋਈ ਕੇਸ ਹੈ?
ਦੇਖੋ, ਅਜੇ ਅਸੀਂ ਇਹਨੂੰ ਜਸਟ ਰਾਉਂਡ ਅਪ ਕੀਤਾ ਇਹਨਾਂ ਨੂੰ, ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਚੈੱਕ ਕਰ ਲਾਂਗੇ।
ਕਿੱਥੋਂ ਦੇ ਨੇ ਇਹ ਲੋਕ?
ਇੱਕ ਬੰਦਾ ਜਿਹੜਾ ਹੈਗਾ ਬਠਿੰਡੇ ਦਾ, ਜੋ ਅਸੀਂ ਫੜਿਆ, ਸੁਖਦੀਪ ਸਿੰਘ। ਦੂਸਰਾ ਬੰਦਾ ਜਿਹੜਾ ਹੈਗਾ ਉਹ ਮੁਕਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਜਲਦੀ ਹੀ ਜਿਹੜੀ ਹੈਗੀ ਹੈ ਉਹਦੀ ਆਇਡੈਂਟੀਫਿਕੇਸ਼ਨ ਅਸੀਂ ਕਰ ਲਈ ਹੈ। ਬਾਈ ਨੇਮ ਅਸੀਂ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ। ਜਲਦੀ ਹੀ ਜਿਹੜਾ ਹੈਗਾ ਦੂਸਰਾ ਦੋਸ਼ੀ ਵੀ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਸਰ, ਕਿਹੜੇ ਵੈਪਨ ਨਾਲ ਇਹਨਾਂ ਨੇ ਜਿਹੜਾ ਹੈਗਾ ਫਾਇਰਿੰਗ ਕੀਤੀ?
ਦੇਖੋ, ਕਿਉਂਕਿ ਸਾਡੀ ਪੁਲਿਸ ਪਾਰਟੀ ਥੋੜੀ ਡਿਸਟੈਂਸ ਤੇ ਸੀਗੀ, ਛੋਟਾ ਵੈਪਨ ਸੀਗਾ, ਪਿਸਟਲ ਵੀ ਹੋ ਸਕਦਾ, ਰਿਵਾਲਵਰ ਵੀ ਹੋ ਸਕਦਾ, ਹੋ ਸਕਦਾ ਕਿ ਇਲੀਗਲ ਵੈਪਨ ਹੋਏ। ਸੋ ਵੈਪਨ ਬਾਰੇ ਕਲਾਸੀਫਾਈ ਨਹੀਂ ਕਰ ਸਕਦੇ, ਬਟ ਹਾਂ, ਵੈਪਨ ਛੋਟਾ ਸੀਗਾ, ਛੋਟੇ ਵੈਪਨ ਦੇ ਨਾਲ ਇਹਨਾਂ ਨੇ ਫਾਇਰ ਕੀਤਾ।
ਸਰ, ਉਹਨਾਂ ਦੀ ਤਰਫੋਂ ਕਿੰਨੇ ਰਾਉਂਡ ਹੋਏ ਤੇ ਪੁਲਿਸ ਦੀ ਤਰਫੋਂ ਕਿੰਨੇ ਰਾਉਂਡ ਹੋਏ?
ਤਕਰੀਬਨ ਤਿੰਨ ਚਾਰ ਰਾਉਂਡ ਇਹਨਾਂ ਨੇ ਫਾਇਰ ਕੀਤੇ ਆ ਤੇ ਰਿਟੈਲੀਏਸ਼ਨ ਦੇ ਵਿੱਚ ਸਾਡੀ ਪਾਰਟੀ ਨੇ ਵੀ ਦੋ ਤਿੰਨ ਰਾਉਂਡ ਫਾਇਰ ਕੀਤੇ ਆ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਗੱਡੀ ਭਜਾ ਕੇ ਲੈ ਗਏ, ਕਿਉਂਕਿ ਉੱਥੇ ਭੀੜ ਵਾਲਾ ਏਰੀਆ ਸੀਗਾ। ਜਿਹੜਾ ਸਾਡੀ ਪਾਰਟੀ ਹੈ, ਬੜੀ ਉਹਨਾਂ ਨੇ ਅੱਛੀ ਡਿਊਟੀ ਕੀਤੀ ਹੈ, ਕਿਉਂਕਿ ਭੀੜ ਵਾਲਾ ਏਰੀਆ ਹੋਣ ਕਰਕੇ ਡਾਇਰੈਕਟਲੀ ਜਿਹੜੀ ਹੈਗੀ ਉਹਨਾਂ ਨੇ ਰਿਸਪੌਂਡ ਜਿਹੜਾ ਹੈਗਾ ਬੜਾ ਅੱਛਾ ਸੀਗਾ, ਕਿਉਂਕਿ ਉੱਥੋਂ ਰਾਹਗੀਰ ਵੀ ਲੰਘ ਰਹੇ ਸੀਗੇ। ਬੜੀ ਅੱਛੀ ਡਿਊਟੀ ਕੀਤੀ ਹੈ ਉਹਨਾਂ ਨੇ, ਆਪਣੇ ਤੇ ਕਾਬੂ ਵੀ ਰੱਖਿਆ ਤੇ ਇਹ ਨਾਲ ਦੀ ਨਾਲ ਇਨਫੋਰਮੇਸ਼ਨ ਪਾਸ ਔਨ ਕੀਤੀ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਹੀ ਹੈ ਬੜੀ ਛੇਤੀ ਜਿਹੜਾ ਹੈਗਾ ਇਸ ਨੂੰ ਰਾਉਂਡ ਅਪ ਕਰਨ ਦੇ ਵਿੱਚ ਕਾਮਯਾਬ ਹੋਏ ਆ।
ਸਰ, ਜਿਹੜਾ ਨਸ਼ੀਲਾ ਕਹਿ ਰਹੇ ਹੋ ਤੁਸੀਂ, ਕਿੰਨਾ ਕੁ ਬਰਾਮਦ ਹੋਇਆ? ਕੁਝ ਆਇਡੈਂਟੀਫਾਈ ਹੋਇਆ ਵੀ ਹੈ ਕਿ?
ਅਸੀਂ ਚੈੱਕ ਕਰ ਰਹੇ ਹਾਂ, ਸਾਡੀ ਟੀਮ ਜਿਹੜਾ ਇਨਵੈਸਟੀਗੇਸ਼ਨ ਅਫੀਸਰ ਮੌਕੇ ਤੇ ਹੈਗਾ, ਉਹਦੀ ਕੁਆਂਟੀਟੀ ਤੇ ਚੈੱਕ ਕਰਕੇ ਇਹਦੇ ਬਣਦੀ ਜਿਹੜੀ ਹੈ ਕਾਰਵਾਈ ਇਹਨਾਂ ਵਾ ਸਾਡੇ ਵੱਲੋਂ ਜਿਹੜੀ FIR launch ਕੀਤੀ ਜਾ ਰਹੀ ਹੈ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।
ਸਰ, ਜਿਹੜਾ ਤੁਸੀਂ ਨਸ਼ੇ ਦੀ ਗੱਲ ਕਰ ਰਹੇ ਹੋ, ਉਹ ਮੈਡੀਕਲ ਨਸ਼ਾ ਹੈ ਕਿ ਲਿਕੁਇਡ ਹੈ ਕੋਈ?
ਨਹੀਂ, ਇਹ ਦੂਸਰਾ ਜਿਹੜੀ ਹੈਗੀ ਹੈਰੋਇਨ ਦਾ ਨਸ਼ਾ ਕਰਦੇ ਆ ਇਹ, ਤੇ ਕੁਛ ਇਹਨੇ ਨਸ਼ਾ ਕੀਤਾ ਵੀ ਹੋਇਆ, ਸੋ ਇਹਦੀ ਮੈਡੀਕਲ ਅਸੀਂ ਚੈੱਕਅਪ ਦੇ ਵਿੱਚ ਕਲੀਅਰ ਵੀ ਹੋ ਜਾਊਗਾ।
ਸਰ, ਇਹਨਾਂ ਕੋਲ ਜਿਹੜੀ ਪਿਸਟਲ ਸੀਗੀ, ਫਾਇਰਿੰਗ ਕੀਤੀ, ਉਹ ਇਹਨਾਂ ਦੀ ਆਪ ਦੀ ਸੀ?
ਨਹੀਂ, ਉਹਦੇ ਬਾਰੇ ਜਿਹੜਾ ਦੂਸਰਾ ਦੋਸ਼ੀ ਭੱਜਿਆ, ਉਹ ਵੈਪਨ ਉਸਦੇ ਕੋਲ ਆ, ਉਹਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ ਤੇ ਉਹਦੇ ਕੋਲ ਅਸੀਂ ਵੈਪਨ ਜਿਹੜਾ ਇਹਨਾਂ ਨੇ ਵਰਤੇ।
ਕਾਰ 'ਚ ਸਿਰਫ ਦੋ ਲੋਕ ਹੀ ਸੀਗੇ?
ਦੋ ਲੋਕ ਸੀਗੇ ਫਿਲਹਾਲ। ਜਿਹੜੀ ਹੈਗੀ ਸੀ, ਜਿਹੜਾ ਬੰਦਾ ਰਾਉਂਡ ਅਪ ਕੀਤਾ, ਇਹਦੇ ਦੱਸਣ ਮੁਤਾਬਕ ਜਿਹੜਾ ਦੂਸਰਾ ਬੰਦਾ ਹੈਗਾ, ਦੋ ਹੀ ਸੀਗੇ ਤੇ ਜਲਦੀ ਹੀ ਅਸੀਂ ਉਹਨੂੰ ਵੀ ਫੜ ਲਾਂਗੇ।
Thank you.
ਠੀਕ।